ਨਾ ਖੜੀ ਗੱਡੀ ਦੇ ਕੋਈ ਇੱਟ ਮਾਰ ਗਿਆ, ਕੋਈ ਵੀ ਆ, ਕੋਈ ਦਿੱਕਤ ਆ ਸਿੱਧੇ ਮੱਥੇ ਆ, ਕੋਈ ਚੱਕਰ ਨਹੀਂ ਬਾਬਾ ਸਿੱਧੇ।
ਫੇਮਸ ਇੰਸਟਾਗ੍ਰਾਮਰ ਸੁੱਖ ਰਤੀਆ ਕੁਝ ਟਾਈਮ ਬਾਅਦ ਹੀ ਚਰਚਾ ਦਾ ਵਿਸ਼ਾ ਬਣ ਜਾਂਦਾ ਹੈਗਾ। ਸੋ ਉੱਥੇ ਹੀ ਬੀਤੇ ਦਿਨ ਸੁੱਖ ਰਤੀਆ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵੀਡੀਓ ਸ਼ੇਅਰ ਕੀਤੀ, ਜਿਸ ਦੇ ਵਿੱਚ ਸੁੱਖ ਰਤੀਆ ਨੇ ਦੱਸਿਆ ਕਿ ਮੇਰੀ ਖੜੀ ਗੱਡੀ ਦੇ ਉੱਪਰ ਕੋਈ ਇੱਟਾਂ ਰੋੜੇ ਮਾਰ ਗਿਆ, ਜਿਸ ਬਾਰੇ ਸੁੱਖ ਰਤੀਆ ਨੇ ਵੀ ਗੱਲਬਾਤ ਕੀਤੀ ਹੈ ਕਿ ਜੇ ਕਿਸੇ ਨੂੰ ਕੋਈ ਚੱਕਰ ਆਗਾ ਤਾਂ ਮੈਨੂੰ ਸਿੱਧਾ ਆ ਕੇ ਮੈਨੂੰ ਮਿਲੇ, ਮੈਨੂੰ ਫੋਨ ਕਰਕੇ ਮੇਰੇ ਕੋਲ ਪਹੁੰਚੇ। ਤੇ ਨਾਲ ਦੀ ਨਾਲ ਬੀਤੇ ਦਿਨ ਹੀ ਸੁੱਖ ਰਤੀਆ ਮਿਸਟਰ ਇੰਡੀਆ ਬਣਿਆ ਸੀ, ਜਿਸ ਦੀਆਂ ਕੁਝ ਕੁ ਵੀਡੀਓਜ਼ ਸ਼ੇਅਰ ਵੀ ਕੀਤੀਆਂ ਸੀ ਸੁੱਖ ਰਤੀਆ ਨੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ। ਤੇ ਨਾਲ ਦੀ ਨਾਲ ਮਿਸਟਰ ਇੰਡੀਆ ਬਣਨ ਤੋਂ ਬਾਅਦ ਸੁੱਖ ਰਤੀਆ ਦਾ ਖੂਬ ਮਜ਼ਾਕ ਉਡਾਇਆ ਉਸਦੇ ਦੋਸਤ ਕੀਰਤ ਮੋਟੇ ਨੇ ਕਿ ਇਹ 5000 ਰੁਪਇਆ ਦੇ ਕੇ ਮਿਸਟਰ ਇੰਡੀਆ ਬਣ ਗਿਆ ਭੀੜੀ ਜੀ ਪਜਾਮੀ ਪਾ ਕੇ, ਜੇ ਕਦੇ ਮੈਨੂੰ ਇਹ ਇਕੱਲਾ ਮਿਲ ਗਿਆ ਮੈਂ ਇਹਦੀ ਪਜਾਮੀ ਜੀ ਪਾੜ ਦੇਊਂਗਾ। ਕੀਰਤ ਮੋਟੇ ਦਾ ਇਹ ਕਹਿਣਾ ਸੀਗਾ।
ਤੁਸੀਂ ਸੱਚ ਕਿਉਂ ਨਹੀਂ ਦੱਸਦੇ ਯਾਰ? ਅਸੀਂ 5000 ਦੇ ਕੇ ਐਂਟਰੀਆਂ ਕੀਤੀਆਂ ਤੇ 5000 ਦੇ ਕੇ ਮਿਸਟਰ ਇੰਡੀਆ ਦੇ ਖਿਤਾਬ ਜਿੱਤੇ, ਉਹ ਵੀ ਫੇਕ।
ਬਾਕੀ ਤੁਸੀਂ ਅੱਗੇ ਸੁੱਖ ਰਤੀ ਦੀ ਉਹ ਵੀਡੀਓ ਜ਼ਰੂਰ ਦੇਖੋ ਜਿਸ ਵਿੱਚ ਸੁੱਖ ਰਤੀ ਨੇ ਗੱਲਬਾਤ ਕੀਤੀ ਹੈ ਜੋ ਉਸ ਦੀ ਗੱਡੀ ਨਾਲ ਬੀਤੇ ਦਿਨ ਹੀ ਭੰਨ ਤੋੜ ਕੀਤੀ ਗਈ ਹੈਗੀ, ਉਸ ਬਾਰੇ ਸੁੱਖ ਰਤੀ ਕੀ ਬੋਲਿਆ ਤੁਸੀਂ ਅੱਗੇ ਕਲਿੱਪ ਜ਼ਰੂਰ ਦੇਖੋ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।
ਬਈ ਆ ਕਿਸੇ ਨੇ ਨਾ ਖੜੀ ਗੱਡੀ ਦੇ ਕੋਈ ਇੱਟ ਮਾਰ ਗਿਆ। ਜੇ ਮੇਰਾ ਵੀਰ ਕੋਈ ਦਿੱਕਤ ਆ, ਕੋਈ ਮੇਰੀ ਸਟੋਰੀ ਵੇਖਦਾ ਜਿਹਨੇ ਇੱਟ ਮਾਰੀ ਹੈ, ਕੋਈ ਵੀ ਆ, ਕੋਈ ਦਿੱਕਤ ਆ ਸਿੱਧੇ ਮੱਥੇ ਆ, ਕੋਈ ਚੱਕਰ ਨਹੀਂ ਬਾਬਾ ਸਿੱਧੇ ਮੱਥੇ ਮਿਲ।
ਸੀ ਪੀ ਕੇ ਹੈ ਨੀ ਸੀ।